ਪੰਜਾਬੀ ਗੱਲਬਾਤ ਟੀਵੀ ਚੈਨਲ ਦੇ ਰਾਹੀਂ ਇਸ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਨਾ ਚਾਹਵਾਂਗੀ ਕਿ ਜਿਹੜੇ ਇਹ ਜਦੋਂ ਵੀ ਸਾਡੇ ਤੇ ਕੋਈ ਮੁਸੀਬਤ ਆਉਂਦੀ ਹੈ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ, ਇਹ ਸਾਡੀ ਆਵਾਜ਼, ਜਦੋਂ ਵੀ ਕੋਈ ਇਸ ਪੰਜਾਬ ਤੇ ਕੋਈ ਕੁਦਰਤੀ ਆਫਤ ਆਉਂਦੀ ਹੈ ਔਰ ਇਹ ਪੱਤਰਕਾਰ ਭਾਈਚਾਰਾ ਜਿਹੜਾ ਵਾ, ਉਹ ਸੁੱਤੀਆਂ ਹੋਈਆਂ ਸਰਕਾਰਾਂ ਅਤੇ ਆਮ ਆਦਮੀ ਤੱਕ ਜਿਹੜੀ ਆ ਆਵਾਜ਼ ਨੂੰ ਸਾਡੀ ਨੂੰ ਪਹੁੰਚਾਉਂਦੇ, ਇਹਨਾਂ ਦਾ ਧੰਨਵਾਦ ਤਹਿ ਦਿਲੋਂ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਅਸੀਂ ਪਿੰਡ ਭੌਵਾਲ ਵਿਖੇ, ਜੋ ਫਿਰੋਜ਼ਪੁਰ ਦੇ ਏਰੀਏ ਵਿੱਚ ਪੈਂਦਾ ਹੈ, ਇੱਥੇ ਦਰਿਆਈ ਇਲਾਕੇ ਵਿੱਚ ਖੜ੍ਹੇ ਹਾਂ। ਨਾਲ ਸਾਡੇ ਕਿਸਾਨ ਵੀਰ, ਭੈਣਾਂ ਸਾਰੇ ਮੌਜੂਦ ਨੇ ਔਰ ਮੌਜੂਦਾ ਜੋ ਹਾਲਾਤ ਨੇ ਆਪ ਤੱਕ ਰਹੇ ਹੋ। ਔਰ ਇਹਦੀ ਸਭ ਤੋਂ ਵੱਡੀ ਕਮੀ ਕੀ ਆ ਕਿ ਸਾਡੀਆਂ ਸਰਕਾਰਾਂ, ਕਿ ਸਮੇਂ-ਸਮੇਂ ਤੇ ਜਦੋਂ ਸਰਕਾਰਾਂ ਆਉਂਦੀਆਂ ਨੇ, ਕੋਈ ਇਸ ਚੀਜ਼ ਵੱਲ, ਬੰਨ੍ਹ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਜਿੰਨਾ ਟਾਈਮ ਪੀਰੀਅਡ ਉਹਨਾਂ ਦਾ ਹੁੰਦਾ ਹੈ, 5 ਸਾਲ ਦਾ ਟਾਈਮ ਪੀਰੀਅਡ ਹੁੰਦਾ ਹੈ, ਆਪਣੇ ਟਾਈਮ ਪੀਰੀਅਡ ਵਿੱਚ ਕੋਈ 20 ਕਿੱਲੇ, ਕੋਈ 25 ਕਿੱਲੇ, ਕੋਈ 100 ਕਿੱਲਾ ਹੀ ਬੰਨ੍ਹ ਦੇ ਲਾਗੇ ਕਵਰ ਕੀਤਾ ਹੋਵੇ ਪੱਥਰ ਲਾ ਕੇ, ਬਾਕੀ ਦਾ ਕੰਮ ਆਉਂਦੀ ਸਰਕਾਰ ਜਿਹੜੀ ਉਹ ਸੰਭਾਲ ਲਵੇ। ਇਸ ਤਰ੍ਹਾਂ ਦਾ ਕੋਈ ਜਿਹੜਾ ਵਾ ਕੋਈ ਕਾਨੂੰਨ ਕਾਇਦਾ ਜਿਹੜਾ ਵਾ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ ਕਿ ਚਲੋ ਆਪਣੇ ਟਾਈਮ ਪੀਰੀਅਡ ਵਿੱਚ ਸਾਰਾ ਬੰਨ੍ਹ ਉਹ ਨਹੀਂ ਕਵਰ ਕਰ ਸਕਦੇ, ਕੁਝ ਹੀ ਕਰਕੇ ਵਿਖਾ ਦੇਣ ਕਿ ਅਸੀਂ 10 ਕਿੱਲਿਆਂ ਦਾ, 15 ਕਿੱਲਿਆਂ ਦਾ, 50 ਕਿੱਲਿਆਂ ਦਾ, 100 ਕਿੱਲੇ ਦਾ ਬੰਨ੍ਹ ਜਿਹੜਾ ਵਾ ਪੱਥਰ ਲਾ ਕੇ ਪਥਰਾਵ ਦੇ ਨਾਲ ਕਵਰ ਕਰ ਚੁੱਕੇ ਹਾਂ ਔਰ ਦੂਜੀ ਸਰਕਾਰ ਲਈ ਜਿਹੜਾ ਉਹ ਮੈਸੇਜ ਜਿਹੜਾ ਦੇ ਚੁੱਕੇ ਹਾਂ ਕਿ ਰਹਿੰਦਾ ਦਾ ਕੰਮ ਜਿਹੜਾ ਤੁਸੀਂ ਕੰਪਲੀਟ ਕਰਨਾ ਹੈ। ਇਸ ਕਰਕੇ ਇਹਨਾਂ ਸਰਕਾਰਾਂ ਨੂੰ ਜਿਹੜਾ ਵਾ ਬਿਲਕੁਲ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਇਸ ਇਲਾਕੇ ਦੀ ਸਭ ਤੋਂ ਵੱਡੀ ਮੰਗ ਇਹ ਆ ਸਾਰੇ ਕਿਸਾਨ ਵੀਰਾਂ ਦੀ, ਭੈਣਾਂ ਦੀ, ਭਰਾਵਾਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਕਿ ਇਹ ਜਿਹੜਾ ਪੁਲ ਆ, ਪੁਲ ਦੀ ਬਿਲਕੁਲ ਖੁਦਾਈ ਹੋਣੀ ਚਾਹੀਦੀ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਹੈ। ਜੇਕਰ 100% ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਜਿਹੜਾ ਵਾ 10% ਵੀ ਪਾਣੀ ਦਾ ਜਿਹੜਾ ਵਹਾਅ ਅੱਗੇ ਨੂੰ ਨਹੀਂ ਹੈਗਾ, ਕਿਉਂਕਿ ਇਹ ਪੁਲ ਦੀ ਜਿਹੜੀ ਬਿਲਕੁਲ ਸਾਫ਼ ਸਫਾਈ ਔਰ ਖੁਦਾਈ ਜਿਹੜੀ ਆ ਹੋਣ ਵਾਲੀ ਹੈ। ਇਸ ਇਲਾਕੇ ਦੀ ਮੰਗ ਆ ਕਿ ਪਹਿਲ ਦੇ ਆਧਾਰ ਤੇ ਜਿਹੜਾ ਵਾ ਇਸ ਪੁਲ ਦੀ ਜਿਹੜੀ ਖੁਦਾਈ ਆ ਕਰਵਾਈ ਜਾਵੇ। ਔਰ ਇਸ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਇੱਕ ਨੁਮਾਇੰਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਮੇਰਾ ਇਲਾਕਾ ਵੀ ਆ, ਸਾਡੀ ਜ਼ਮੀਨ ਵੀ ਇੱਥੇ ਆ। ਜੇਕਰ ਇਸ ਬੰਨ੍ਹ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਡੀ ਮਾਲਕੀ ਦਾ ਬੰਨ੍ਹ ਆ, ਇਹਦੇ ਵਿੱਚ ਕੋਈ ਸਰਕਾਰ ਦਾ ਲੈਣ ਦੇਣ ਨਹੀਂ ਹੈਗਾ। ਜੇਕਰ ਮੈਂ ਆਪਣੀ ਜ਼ਮੀਨ ਦੀ ਗੱਲ ਕਰਾਂ ਤੇ ਮੇਰੀ ਖੁਦ ਦੀ ਜ਼ਮੀਨ ਜਿਹੜੀ ਆ, 4 ਕਨਾਲਾਂ ਜ਼ਮੀਨ ਜਿਹੜੀ ਆ ਬੰਨ੍ਹ ਦੇ ਵਿੱਚ ਆ, ਜਿੱਥੋਂ ਕਿ ਹਰ ਕੋਈ ਜਿਹੜੇ ਆਮ ਆਦਮੀ ਜਿਹੜਾ ਵਾ ਲੰਘਦਾ ਵਾ, ਸਰਕਾਰਾਂ ਦੇ ਵੀ ਵਾਹੀਕਲ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਲੰਘਦੇ ਆ। ਸਾਨੂੰ ਇਹਦਾ ਕੋਈ ਖਰਚਾ ਨਹੀਂ ਮਿਲਿਆ ਕਿ ਜਾਂ ਸਾਨੂੰ ਸਰਕਾਰ ਨੇ ਕੋਈ ਖਰਚਾ ਦਿੱਤਾ ਹੋਵੇ ਜਾਂ ਕੋਈ ਇਹਦਾ ਕੋਈ ਐਲਾਨ ਕੀਤਾ ਹੋਵੇ ਕਿ ਇਹ ਜਿਹੜੇ ਜੱਦੀ ਪੁਰਸ਼ੀ ਜ਼ਮੀਨਾਂ ਦੇ ਵਿੱਚੋਂ ਬੰਨ੍ਹ ਲੰਘ ਰਹੇ ਨੇ, ਇਹਨਾਂ ਪਰਿਵਾਰਾਂ ਦੀ ਕੋਈ ਜਿਹੜੀ ਆ ਸਹਾਇਤਾ ਕੀਤੀ ਜਾਵੇ, ਕਿਉਂਕਿ ਪੰਜਾਬ ਜਿਹੜੀ ਆ ਬੜੀਆਂ ਹੀ ਆਫਤਾਂ ਵਿੱਚੋਂ ਗੁਜ਼ਰਦਾ ਏ। ਕੋਈ ਜੰਗੀ ਆਫਤ ਹੋਵੇ, ਕੋਈ ਹੋਰ ਕਿਸੇ ਵੀ ਰਕਮ ਦੀ ਆਫਤ ਹੋਵੇ, ਕਿਉਂਕਿ ਇਹਨੂੰ ਨੱਪਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਕਦੀ ਵੀ ਇਹ ਲੋਕ ਜਿਹੜੇ ਨੱਪੇ ਨਹੀਂ ਰਹਿੰਦੇ, ਕਿਉਂਕਿ ਸਾਡੇ ਸਿੱਖ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ ਹੀ ਇਹ ਆ, ਕਿਉਂਕਿ ਹਰੇਕ ਜਿਹੜੀ ਕੋਈ ਕੁਦਰਤੀ ਆਫਤ ਹੋਵੇ, ਉਹਦੇ ਨਾਲ ਨਜਿੱਠਣ ਦਾ ਜਿਹੜਾ ਵਾ ਸਾਨੂੰ ਸਭ ਤੋਂ ਵੱਡਾ ਤੋਹਫ਼ਾ ਜਿਹੜਾ ਕਿ ਗੁਰਬਾਣੀ ਦਿੱਤੀ ਗਈ ਆ।
ਕਿਉਂਕਿ ਇਹ ਲੋਕ ਹੁਣ ਜ਼ਰੂਰ ਪ੍ਰਭਾਵਿਤ ਹੋਏ ਨੇ, ਪਰ ਫਿਰ ਇਹਨਾਂ ਦੇ ਵਿੱਚ ਇੱਕ ਐਨੀ will power ਔਰ ਇੰਨਾ ਹੌਸਲਾ ਸਾਡੇ ਗੁਰੂ ਸਾਹਿਬਾਂ ਨੇ ਭਰ ਦਿੱਤਾ ਏ ਕਿ ਇਹ ਗੁਰਬਾਣੀ ਨੂੰ ਪੜ੍ਹ ਕੇ ਔਰ ਹਰੇਕ ਆਈ ਮੁਸ਼ਕਲ ਨੂੰ ਜਿਹੜਾ ਵਾ ਉਹ ਡਟ ਕੇ ਉਹਦਾ ਸਾਹਮਣਾ ਕਰਦੇ ਆ ਔਰ ਮੁਕਾਬਲਾ ਕਰਦੇ ਆ। ਔਰ ਸਰਕਾਰਾਂ ਦਾ ਫਰਜ਼ ਬਣਦਾ ਏ, ਜਿੱਥੇ ਹਰੇਕ ਜਥੇਬੰਦੀ, ਹਰੇਕ ਮਹਾਂਪੁਰਸ਼ ਇੱਥੇ ਅੱਗੇ ਆਣ ਕੇ ਕਿਸਾਨ ਵੀਰਾਂ ਦੀਆਂ ਮਦਦਾਂ ਕਰ ਰਹੇ ਨੇ, ਬਕਾਇਦਾ ਬੰਨਾਂ ਦੀ ਜਿਹੜੀ ਭਰਪਾਈ ਕਰ ਰਹੇ ਨੇ, ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਏ ਕਿ ਉਹ ਵੀ ਅੱਗੇ ਆਣ ਕੇ ਸਿਰਫ ਕਾਗਜ਼ੀ ਕਾਰਵਾਈ ਦੇ ਵਿੱਚ ਨਹੀਂ, ਐਜ ਏ ਪ੍ਰੈਕਟੀਕਲੀ ਇਹਨਾਂ ਲੋਕਾਂ ਦੇ ਵਿੱਚ ਵਿਚਰ ਕੇ ਇਹਨਾਂ ਦੀ ਜਿਹੜੀ ਆ ਵਿੱਤੀ ਮਦਦ, ਜਾਨੀ ਅਤੇ ਮਾਲੀ ਜਿੱਥੇ ਨੁਕਸਾਨ ਹੋਇਆ ਏ, ਉਸ ਦੀ ਭਰਪਾਈ ਜਿਹੜੀ ਆ ਉਹ ਕੀਤੀ ਜਾਵੇ। ਇੰਨਾ ਕੁਝ ਕਹਿੰਦੇ ਅਜੇ ਮਹਾਂਪੁਰਸ਼ਾਂ ਵੱਲੋਂ ਵੀ ਮੈਂ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ ਸੀ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ, ਜਿਹੜੇ ਭਾਈ ਰਮਿੰਦਰ ਸਿੰਘ ਜੀ ਸ਼ਹੀਦਾਂ ਸਿੰਘਾਂ ਦੇ ਦਰਾਵਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਨਾਲ ਫੋਨ ਤੇ ਸਵੇਰੇ ਮੇਰੀ ਗੱਲਬਾਤ ਹੋਈ ਔਰ ਉਹਨਾਂ ਵੱਲੋਂ ਵੀ ਮੈਸੇਜ ਹੈ ਕਿ ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਲੋਕ ਕਿਸੇ ਵੀ ਚੀਜ਼ ਦੀ ਵਿੱਤੀ ਮਦਦ ਦੀ ਲੋੜ ਹੋਵੇ, ਚਾਹੇ JCB ਦੀ ਗੱਲ ਹੋਵੇ ਜਾਂ ਹੋਰ ਕਿਸੇ ਚੀਜ਼ ਦੀ ਜਾਂ ਟਰਾਲਿਆਂ ਦੀ ਲੋੜ ਹੋਵੇ, ਕਿਤੇ ਮਿੱਟੀ ਦੀ ਲੋੜ ਹੋਵੇ, ਤੋੜਿਆਂ ਦੀ ਲੋੜ ਹੋਵੇ, ਤੇ ਮੇਰਾ ਨੰਬਰ 9814273490 ਤੇ ਸੰਪਰਕ ਕੀਤਾ ਜਾਵੇ, ਤਾਂ ਜੋ ਮਹਾਂਪੁਰਸ਼ਾਂ ਦਾ ਧਿਆਨ ਵੀ ਇਸ ਚੀਜ਼ ਵੱਲ ਜਿਹੜਾ ਵਾ ਉਹ ਦਿਵਾਇਆ ਜਾਵੇ ਔਰ ਖੁੱਲ੍ਹਾ ਜਿਹੜਾ ਵਾ ਸੱਦਾ ਉਹਨਾਂ ਵੱਲੋਂ ਕਿ ਇਹਨਾਂ ਲੋਕਾਂ ਦੀ ਮਦਦ ਲਈ ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਮਦਦ ਕਰਨ ਲਈ ਤਿਆਰ ਹਾਂ। ਪਿਛਲੇ ਸਮੇਂ ਦੌਰਾਨ ਵੀ ਜਦੋਂ 2023 ਦੇ ਵਿੱਚ ਹੜ੍ਹ ਆਏ ਸਨ ਔਰ ਮਹਾਂਪੁਰਸ਼ਾਂ ਵੱਲੋਂ ਜਿੱਥੇ ਕਿ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਜੀ, ਬਾਬਾ ਬਿਧੀ ਚੰਦ ਵਾਲੇ ਔਰ ਸੰਤ ਮਹਾਂਪੁਰਸ਼ ਅੱਗੇ ਆਏ ਨੇ ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ, ਉੱਥੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਵੀ ਮੈਸੇਜ ਆ ਕਿ ਜਿੱਥੇ ਵੀ ਕਿਤੇ ਇਹਨਾਂ ਲੋਕਾਂ ਨੂੰ ਕੋਈ ਲੋੜ ਹੋਵੇ, ਸਾਨੂੰ ਜਿਹੜਾ ਵਾ ਉਹ ਹੁਕਮ ਲਾਇਆ ਜਾਵੇ। ਸੇਵਾਦਾਰ ਦੇ ਤੌਰ ਤੇ ਅਸੀਂ ਜਿਹੜੀ ਆਪਣੀ ਸੇਵਾ ਉਹ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।